ਰਮਨ ਪਾਲ ਰਿਖੀ ਦਾ ਪੰਜਾਬੀ ਜਸੂਸੀ ਨਾਵਲ ਕਾਤਲ ਕੌਣ ਦਾ ਅਗਲਾ ਭਾਗ 7 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. 9 ਵੱਜਣ ਵਿੱਚ ਕੁਝ ਸਮਾਂ ਬਾਕੀ ਸੀਗਾ। ਚਾਂਦ ਸਮੇਂ ਦੀ ਪੂਰੀ ਪਾਬੰਦ ਸੀ, ਉਹ ਠੀਕ 9 ਵਜੇ ਆ ਜਾਂਦੀ। ਚਾਂਦ ਨੇ ਗਲਾ ਖੰਘਾਲਿਆ, ਹੈਲੋ। ਸਾਹਮਣੇ ਰਜਨੀਕਾਂਤ ਸੀ। ਹੈਲੋ, ਵਿਕਸ ਕੀ ਗੋਲੀ ਲਓ, ਖਿੱਚ ਖਿੱਚ ਦੂਰ ਕਰੋ। ਬਿਨਾਂ ਨਹਾਤੇ ਧੋਤੇ ਵਿਕਸ ਦੀ ਗੋਲੀ ਵੇਚਣ ਚੱਲੇ ਹੋ? ਨਹਾ ਕੇ ਜਾਵਾਂਗਾ ਤਾਂ ਵਿਕਸ ਵੇਚੇਗਾ, ਚੰਗਾ ਨਹੀਂ ਲੱਗਣਗੇ। ਤੇ ਸ਼ੇਰਾਂ ਨੇ ਕਦੇ ਮੂੰਹ ਧੋਤੇ? ਆ ਆਪਾਂ ਇਕੱਠੇ ਹੀ ਚੱਲਦੇ ਹਾਂ। ਰਜਨੀ, ਜਨਾਨੀ ਕਰਕੇ ਲੋਕ ਬਹੁਤ ਲੈਣ ਆਉਣਗੇ। ਅਗਰ ਜਨਾਨੀ ਤੇਰੇ ਵਰਗੀ ਹੋਵੇ ਤਾਂ ਟਰੱਕਾਂ ਦੇ ਟਰੱਕ ਖਾਲੀ ਹੋ ਜਾਣਗੇ। ਫਿਰ ਹਮ ਮਿਲੇ ਤੁਮ ਮਿਲੇ ਅਤੇ ਜਿਉਣ ਲਈ ਕੀ ਚਾਹੀਦਾ ਹੈ? ਚਾਂਦ ਬੋਲੀ, ਰੋਟੀ ਕੱਪੜਾ। ਕਿੰਨਾ ਵਧੀਆ ਗਾ ਰਿਹਾ ਸੀਗਾ, ਸਾਰਾ ਕਿਰਕਰਾ ਮਜ਼ਾ ਕਰਤਾ ਆ। ਉਲਟਾ। ਮੈਂ ਉਲਟਾ? ਨਾ ਵੀ ਨਾ। ਠੋਲੂ ਸਿਰ ਖੱਬੇ ਸੱਜੇ ਕਰ ਰਿਹਾ ਸੀਗਾ। ਅੱਖਰ ਉਲਟੇ? ਨਾ, ਉਹ ਨਹੀਂ ਉਲਟੇ ਕੀਤੇ ਜਾ ਸਕਦੇਗੇ, ਮੇਰਾ ਮਤਲਬ ਅੱਗੇ ਪਿੱਛੇ ਦਾ ਸੀਗਾ। ਕਮਾਲ ਹੈ, ਅੱਗੇ ਪਿੱਛੇ ਤੇ ਉਲਟਾ ਪੁਲਟਾ 'ਚ ਕੋਈ ਅੰਤਰ ਨਹੀਂ? ਕਮਾਲ ਤੋਂ ਵੀ ਵੱਡਾ ਕਮਾਲ ਇਹ ਹੈ ਕਿ ਅਗਰ ਮੈਂ ਉਲਟਾ ਹੋ ਜਾਣਾ ਤਾਂ ਮੈਨੂੰ ਇੱਕ ਦੀ ਜਗ੍ਹਾ ਚਾਰ। ਕੇਸ਼ਵ ਨੂੰ ਦੇਖ ਕੇ ਫਿਰ ਇੱਕਦਮ ਟੋਨ ਬਦਲੀ, ਆਜਾ ਅੰਦਰ ਆਜਾ ਆਜਾ, 12 ਵਜੇ ਵਾਲੇ ਐਡੀਸ਼ਨ ਦਾ ਸਾਰਾ ਕੰਮ ਬਾਕੀ ਹੈ। ਤੇ ਗੁਰੂ ਜੀ ਕਰਮਚੰਦ ਨੂੰ ਮਿਲਣ ਜਾ ਰਹੇ ਹਨ ਕਿ ਬੁਲਾਏ ਕਿਉਂਕਿ ਬਿਨ ਬੁਲਾਏ ਹੀ? ਰਾਤੀਂ ਪਤਾ ਨਹੀਂ ਮੈਨੂੰ ਕਿਉਂ ਲੱਗੀ ਗਿਆ ਕਿ ਸੇਠ ਕਰਮਚੰਦ 'ਤੇ ਕੋਈ ਖ਼ਤਰਾ ਮੰਡਰਾ ਰਿਹਾ ਹੈ, ਕੇਸ਼ਵ ਨੇ ਆਉਂਦਿਆਂ ਹੀ ਕਿਹਾ। ਅਚਾਨਕ ਟੈਲੀਫੋਨ ਦੀ ਘੰਟੀ ਵੱਜੀ। Hello Seth Karamchand, hello Keshav Pandit here. ਜੀ ਮੈਂ ਤੁਹਾਡੇ ਕੋਲ ਪਹੁੰਚ ਰਿਹਾ ਹਾਂ। ਕੇਸ਼ਵ ਪੰਡਤ ਬੁਲਟ 'ਤੇ ਕਿੱਕ ਮਾਰੀ ਅਤੇ ਹਵਾ ਵਿੱਚ ਉੱਡ ਗਿਆ। ਅਚਾਨਕ ਬੁਲਟ ਪੂਰੀ ਸਪੀਡ 'ਤੇ। ਲਾਲ ਇੰਡੀਕੇਟਰ ਜੋ ਮੈਟਲ ਬਕਸੇ ਵਰਗੇ ਸਪੀਡਮੀਟਰ ਤੇ ਮੈਟਲ ਡਿਟੈਕਟਰ ਸੀ ਜੋ ਪਰਮਾਣੂ ਜਾਣਕਾਰੀ ਦਿੰਦਾ ਸੀਗਾ। ਪੀਂ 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 ਪੀਂ। ਇਸ ਤੋਂ ਪਹਿਲਾਂ ਕੇਸ਼ਵ ਸਮਝਦਾ, ਦੋ ਚੀਜ਼ਾਂ ਇਕੱਠੀਆਂ ਵਾਪਰੀਆਂ। ਪਹਿਲੀ ਕੇਸ਼ਵ ਦੀ ਛਲਾਂਗ, ਦੂਜੀ ਮੋਟਰਸਾਈਕਲ ਤੋਂ 2-3 ਮੀਟਰ ਬਾਅਦ ਬਲਾਸਟ ਹੋ ਗਿਆ ਸੀਗਾ। ਕੇਸ਼ਵ ਪੰਡਤ ਡਿੱਗਦੇ ਸਮੇਂ ਦੂਰੀ ਅਤੇ ਕਿਲੋਮੀਟਰ ਦੱਸਣ ਵਾਲੇ ਮੀਲ ਪੱਧਰ ਨਾਲ ਥੋੜ੍ਹਾ ਜਿਹਾ ਟਕਰਾਇਆ ਸੀਗਾ, ਪਰ ਕੇਸ਼ਵ ਦੇ ਗੋਡੇ ਦਾ ਜੋੜ ਦਰਦ ਕਰ ਰਿਹਾ ਸੀਗਾ, ਬਾਕੀ ਸਾਰੇ ਅੰਗ ਚੌਕਸ ਚੌਬੰਦ ਸਨ। ਕੇਸ਼ਵ ਨੇ ਉੱਥੋਂ ਹੀ ਅਮਰੀਕ ਸਿੰਘ ਨੂੰ ਮੋਬਾਈਲ 'ਤੇ ਕਿਹਾ, ਸੱਟੇ ਬਾਜ਼ਾਰ ਵਿੱਚੋਂ ਮੋਟਰਸਾਈਕਲ ਬੀਮਾ ਕੰਪਨੀ ਵਾਲਿਆਂ ਦਿਖਾ ਕੇ ਪੈਸੇ ਕਲੇਮ ਕਰਕੇ ਬਾਕੀ ਰਕਮ ਚਾਂਦ ਤੋਂ ਫੜ ਕੇ ਏਜੰਸੀ ਵਿੱਚੋਂ ਬੁਲਟ ਮੋਟਰਸਾਈਕਲ ਲੈ ਆਵੇ। ਮੈਂ ਏਜੰਸੀ ਵਿੱਚ ਜਾ ਕੇ ਮੋਟਰਸਾਈਕਲ ਪਸੰਦ ਕਰਦਾ ਹਾਂ। ਫਿਰ ਉਹ ਸੇਠ ਕਰਮਚੰਦ ਦੇ ਘਰ ਟੈਕਸੀ 'ਤੇ ਗਿਆ। ਹੈਲੋ ਕੇਸ਼ਵ ਪੰਡਤ ਜੀ, ਤੁਸੀਂ ਲੇਟ ਹੋ ਗਏ। ਮੈਂ ਲੁਧਿਆਣੇ ਜਾਣਾ ਹੈ, ਬਹੁਤ ਜ਼ਰੂਰੀ ਕੰਮ ਹੈ। ਲੇਟ ਹੋਣ ਦਾ ਕਾਰਨ ਦੱਸਿਆ ਕਿ ਕਿਵੇਂ ਮੋਟਰਸਾਈਕਲ ਦੇ ਫਰਕੱਚੇ ਉੱਡੇ ਆ। ਕੇਸ਼ਵ ਥੋੜ੍ਹਾ ਰੁਕ ਕੇ ਬੋਲਿਆ, ਸੇਠ ਸਾਹਿਬ ਜ਼ਰਾ ਧਿਆਨ ਰੱਖਣਾ, ਕਿਉਂਕਿ ਮੇਰੇ ਮੋਟਰਸਾਈਕਲ ਦੇ ਫਰਕੱਚੇ ਦੇ ਨਾਲ ਨਾਲ ਅਗਰ ਮੈਨੂੰ ਵੀ ਆਪਣੀਆਂ ਬਾਹਾਂ ਲੱਤਾਂ ਇਕੱਠੀਆਂ ਕਰਕੇ ਜੋੜਨੀਆਂ ਪੈਂਦੀਆਂ, ਕਾਤਲ ਹੁਣ ਗਲਤੀਆਂ ਕਰੇਗਾ ਅਤੇ ਫੜਿਆ ਜਾਵੇਗਾ। ਪੰਡਤ ਜੀ, ਪਰ ਮੈਂ ਕਰਾਂ ਕੀ? ਤੁਹਾਡੀ ਬਾਡੀਗਾਰਡ ਨਾਲ ਰੱਖ ਸਕਦੇ ਹੋ ਤੁਸੀਂ।
ਪਰ ਇੱਕ ਗੱਲ ਦਾ ਇਤਫ਼ਾਕ ਨਹੀਂ ਹੋ ਸਕਦਾ ਕਿ ਦੁਲਹਾ ਆਇਆ ਨਹੀਂਗਾ, ਪਰ ਦੁਲਹਨ ਦਾ ਕਤਲ ਆ। ਤੁਸੀਂ ਇੱਕ ਗੱਲ ਦੱਸੋ, ਤੁਹਾਡਾ ਕੋਈ ਜ਼ਾਤੀ ਜਾਂ ਜਾਨੀ ਦੁਸ਼ਮਣ ਹੈ? ਕਰਮਚੰਦ ਚੁੱਪ ਰਿਹਾ ਸੀਗਾ। ਗੱਲ ਦੱਸੋ, ਤੁਹਾਡਾ ਕੋਈ ਜ਼ਾਤੀ ਜਾਂ ਜਾਨੀ ਦੁਸ਼ਮਣ ਹੈ? ਕੇਸ਼ਵ ਨੇ ਕਰਮਚੰਦ ਨੂੰ ਫਿਰ ਪੁੱਛਿਆ। ਨਹੀਂ, ਕਰਮਚੰਦ ਬੜੀ ਮੁਸ਼ਕਲ ਨਾਲ ਬੋਲਿਆ ਸੀਗਾ। ਕੇਸ਼ਵ ਨੇ ਆਫ਼ਿਸ ਆ ਕੇ ਅਰਜੁਨ ਸਿੰਘ ਦੋ ਮੋਬਾਈਲ 'ਤੇ ਫ਼ੋਨ ਕੀਤਾ ਸੀਗਾ। ਹੈਲੋ, ਮੈਂ ਕੇਸ਼ਵ ਬੋਲ ਰਿਹਾ ਹਾਂ। ਕਰਨ ਸਕਸੈਨਾ ਹੈ? ਨਹੀਂ, ਫੋਟੋਆਂ ਅਤੇ ਵੀਡੀਓ ਕੈਸਟਾਂ ਮੇਰੇ ਕੋਲ ਅਜੇ ਤੱਕ ਨਹੀਂ ਆਈਆਂ। ਹਾਂ, ਫੋਟੋਆਂ ਸਾਰੀਆਂ ਸਕਸੈਨਾ ਲੈ ਗਿਆ ਹੈ, ਕੈਸਟਾਂ ਜ਼ਰੂਰ ਹਨ। ਉਹ ਕਿਸੇ ਪੁਲਿਸ ਵਾਲੇ ਨੂੰ ਫੜਾ ਦੇ, ਘੰਟੇ ਵਿੱਚ ਰਿਕਾਰਡਿੰਗ ਹੋ ਜਾਵੇਗੀ। ਕੋਈ ਜਲਦੀ ਨਹੀਂ ਗੀ। ਅੱਜ ਕਰਨ ਨੇ ਪੰਜ ਆਦਮੀਆਂ ਨੂੰ ਫੜਿਆ ਏ, ਜਿਨ੍ਹਾਂ ਵਿੱਚੋਂ ਇੱਕ ਸੋਹਣ ਦਾਸ ਜਨਰੇਟਰ ਵਾਲਾ ਵੀ ਹੈ ਵਿੱਚ ਹੀ। ਇੱਕ ਆਦਮੀ ਤਿੰਨ ਕੈਸਟਾਂ ਲਿਆਇਆ ਏ। ਕੇਸ਼ਵ ਨੇ ਰਿਕਾਰਡਿੰਗ ਕਰਵਾ ਲਈ ਹੈ। ਉਸੇ ਆਦਮੀ ਨੇ ਕੇਸ਼ਵ ਨੂੰ ਤਹਿਸ਼ੁਦਾ ਲਿਫ਼ਾਫ਼ਾ ਫੜਾਇਆ ਹੈ ਅਤੇ ਕਿਹਾ ਹੈ, ਇਸ ਲਿਫ਼ਾਫ਼ੇ ਵਿੱਚ ਅੰਗੂਠੇ ਦਾ ਸਨੈਪ ਸਕੈਚ ਹੈ। ਅਰਜੁਨ ਸਾਹਿਬ ਨੇ ਕਿਹਾ ਸੀਗਾ ਕਿ ਇਸ ਵਿੱਚੋਂ ਕੁਝ ਲੱਭਣਾ ਤਾਂ ਹੈ ਨਹੀਂਗਾ, ਵੈਸੇ ਰੱਖ ਲਵੋ। ਇਹ ਖੁੱਲ੍ਹਣ ਅਤੇ ਬੰਦ ਕਰਨ ਵਾਲੇ ਚਾਕੂ ਦੇ ਬਟਨ ਤੋਂ ਮਿਲਿਆ ਹੈ। ਕਾਤਲ ਥੋੜ੍ਹੀ ਬਹੁਤ ਵੀ ਅਕਲ ਰੱਖਦਾ ਹੈ ਤਾਂ ਉਸ ਨੇ ਅੰਗੂਠੇ ਦਾ ਨਿਸ਼ਾਨ ਹੀ ਕਿਉਂ ਲੱਗਾ ਰਹਿਣ ਦਿੱਤਾ ਆ? ਬੱਸ ਕਰ, ਬੱਸ ਕਰ, ਇੰਨਾ ਲੰਮਾ ਭਾਸ਼ਣ ਦੇਣ ਲੱਗਿਆਂ। ਫੜ ਲਓ ਭੂੰਡ ਦੇ ਕੰਨ ਇਹ ਸਾਰੇ ਗ੍ਰੇਟ ਗ੍ਰੇਟਰ, ਬਾਕੀ 40 ਡਿਗਰੀਆਂ ਹੋਰ ਲਾ ਲੈ। ਗੁਰੂ ਜੀ ਹਨ, ਫਿਰ ਤੂੰ ਕਿਉਂ ਸੂਰਜ ਨੂੰ ਬੈਟਰੀਆਂ ਮਾਰੀ ਜਾ ਰਿਹਾ ਹੈਂ? ਪਤਾ ਨਹੀਂ ਠੋਲੂ ਨਹਾ ਧੋ ਕੇ ਫਰੈਸ਼ ਹੋ ਕੇ ਜਿਵੇਂ ਜਾਦੂ ਦੇ ਜ਼ੋਰ 'ਤੇ ਪ੍ਰਗਟ ਹੋ ਗਿਆ ਹੋਵੇ। ਫਿਲਮਾਂ ਵਾਰੀ-ਵਾਰੀ ਲੱਗਣ ਲੱਗੀਆਂ ਸੀਗੀਆਂ। ਪਹਿਲੀ ਗੱਲ ਕੈਮਰਾ ਸੰਗਮ ਪੈਲੇਸ ਨੂੰ ਦਰਸਾਉਂਦਾ ਹੋਇਆ ਡੈਕੋਰੇਸ਼ਨ ਅਤੇ ਫਿਰ ਗੋਲਡਨ ਸਾੜ੍ਹੀ ਵਿੱਚ ਔਰਤ ਦੀ ਪਿੱਠ ਆਈ ਸੀਗੀ, ਪਰ ਖੱਬਾ ਹੱਥ ਉੱਪਰ ਉੱਠਦਾ ਅਤੇ ਵਾਰ-ਵਾਰ ਉੱਠਦਾ ਹੈ। ਫਿਰ ਕੈਮਰਾਮੈਨ ਨੇ ਘੁੰਮ ਕੇ ਚਿਹਰੇ ਦੀ ਮੂਵੀ ਬਣਾਈ। ਉਹ ਸੀਗੀ ਮੋਨਿਕਾ। ਪਿੱਛੋਂ ਸਾੜ੍ਹੀ ਪਹਿਨੀ ਲੱਗੀ ਸੀਗੀ, ਪਰ ਉਸ ਨੇ ਗੋਲਡਨ ਰੰਗ ਦਾ ਲਾਚਾ ਪਾਇਆ ਹੋਇਆ ਸੀਗਾ। ਪਿੱਛੋਂ ਕਮਰ ਦਾ ਥੋੜ੍ਹਾ ਭਾਗ ਨੰਗਾ ਅਤੇ ਪਿੱਠ 'ਤੇ ਵੀ ਕੱਪੜੇ ਦਾ ਨਾਮੋ-ਨਿਸ਼ਾਨ ਨਹੀਂ ਸੀਗਾ, ਸਿਰਫ਼ ਕਾਲੀਆਂ ਡੋਰੀਆਂ ਬੰਨ੍ਹੀਆਂ ਹੋਈਆਂ ਸਨ। ਕੈਮਰਾਮੈਨ ਨੂੰ ਲੱਗਦਾ ਏ ਮੋਨਿਕਾ ਇੰਨੀ ਪਸੰਦ ਆਈ ਕਿ ਕੈਮਰਾ ਉਸੇ 'ਤੇ ਰੱਖਿਆ ਸੀਗਾ। ਮੋਨਿਕਾ ਘੜੀ-ਮੁੜੀ ਆਪਣੀ ਘੜੀ ਦੇਖ ਰਹੀ ਸੀ, ਜੋ ਵਾਰ-ਵਾਰ ਹੱਥ ਉੱਪਰ ਕਰ ਰਹੀ ਸੀਗੀ। ਸ਼ਾਇਦ ਕਿਸੇ ਦਾ ਇੰਤਜ਼ਾਰ, ਦੂਲ੍ਹੇ ਦਾ ਜਾਂ ਕੋਈ ਵੀਆਈਪੀ। ਫਿਰ ਕੈਮਰਾਮੈਨ ਪੰਡਾਲ ਵਿੱਚ ਘੁੰਮ ਰਿਹਾ ਸੀ ਅਤੇ ਫਿਰ ਖਾਲੀ ਕੁਰਸੀਆਂ, ਜਿਸ ਉੱਤੇ ਦੁਲਹਾ ਦੁਲਹਨ ਨੇ ਆ ਕੇ ਬੈਠਣਾ ਸੀਗਾ। ਇਹ ਉਹ ਕੈਮਰਾ ਸੀਗਾ ਜੋ ਕੁੜੀ ਵਾਲਿਆਂ ਵੱਲੋਂ ਸੀਗਾ। ਆਰਕੈਸਟਰਾ ਚੱਲ ਰਿਹਾ ਸੀਗਾ। ਮਾਰਸ਼ਲ ਦੇ ਹੱਥ ਵਿੱਚ ਮਾਈਕ ਸੀ ਅਤੇ ਦੂਜੇ ਹੱਥ ਨਾਲ ਕੰਨ ਦੀ ਲੋਬ ਖਿੱਚ ਰਿਹਾ ਸੀਗਾ। ਇਹ ਸੀਗਾ ਮਾਰਸ਼ਲ, ਸਨਰਾਈਜ਼ ਆਰਕੈਸਟਰਾ ਦਾ ਮਾਲਕ। ਰੰਗ ਗੋਰਾ, ਸੁਡੌਲ ਡੌਲੇ, ਤਣੀ ਹੋਈ ਛਾਤੀ, ਵੀ ਆਕਾਰ ਦੀ ਕਮਰ ਸੀਗੀ। ਇਸ ਦਾ ਮਤਲਬ ਉਹ ਕਿਸੇ ਨਾ ਕਿਸੇ ਗੇਮ ਦਾ ਖਿਡਾਰੀ ਸੀਗਾ। ਕੇਸ਼ਵ ਨੇ ਪਾਜ਼ ਕਰਕੇ VCR ਦੀ ਤਸਵੀਰ ਮਾਰਸ਼ਲ ਦਾ ਫੁੱਲ ਸਕੈਨ 'ਤੇ ਖੜ੍ਹੀ ਕਰਤੀ ਸੀਗੀ। ਹਾਂ ਬਈ 007 ਜੇਮਸ ਬਾਂਡ ਸਾਹਿਬ ਕਿਸ ਖੇਡ ਦਾ ਖਿਡਾਰੀ ਹੋ ਸਕਦਾ ਏ? ਕੇਸ਼ਵ ਨੇ ਠੋਲੂ ਨੂੰ ਕਿਹਾ ਸੀਗਾ।
ਗੁਰੂ ਜੀ ਸੁਡੌਲ ਡੌਲੇ ਦੱਸਦੇ ਹਨ ਕਿ ਕੋਈ ਅਥਲੀਟ ਆ। ਜਿਮਨਾਸਟਿਕ, ਫੁੱਟਬਾਲ, ਵਾਲੀਬਾਲ, ਹਾਕੀ ਇਹਨਾਂ ਲਈ ਤਾਂ ਸਰੀਰ ਹੈ ਨਹੀਂ ਗਾ। ਇਹ ਮੈਂ ਦੇਖਿਆ ਲੱਗਦਾ ਆ ਕਬੱਡੀ ਦਾ ਰੇਡਰ ਆ, ਪਹਿਲਵਾਨ ਜਾਂ ਬਾਕਸਰ। ਕੇਸ਼ਵ ਤੇ ਠੋਲੂ ਇਕੱਠੇ ਹੀ ਬੋਲੇ ਸੀਗੇ। ਇਸ ਦਾ ਨਾਂ ਪ੍ਰਾਰਥਨਾ ਵਿੱਚ 'ਜਨ ਗਣ ਮਨ ਦੇਸ਼ ਵਾਵਰ ਮੋਹੇ' ਵਿੱਚ ਵੀ ਆਉਂਦਾ ਆ। ਨਾਂ ਕੀ ਐ, ਨਾਂ? ਠੋਲੂ ਨੇ ਆਪਣੇ ਸਿਰ ਨੂੰ ਦੋਵੇਂ ਹੱਥਾਂ ਨਾਲ ਫੜਿਆ ਤੇ ਫਿਰ ਬੋਲਿਆ, "ਓ ਗੁੱਡ ਗੌਡ! ਬੜਾ ਭੋਲਾ-ਭਾਲਾ ਜਿਹਾ ਨਾਂ ਏ ਇਸਦਾ। ਛੋਟੇ ਹੁੰਦੇ ਇਸ ਨੂੰ ਛੇੜਦੇ। ਨਾਂ ਭੋਲਾ ਰਿਹਾ ਬਾਡੀ ਸ਼ੇਰ ਦੀ। ਹਾਂ, ਯਾਦ ਹੈ, ਇਹ ਉਹੀ ਹੈ, ਨਾਂ ਜ਼ਿਹਨ ਵਿੱਚ ਨਹੀਂ ਆ ਰਿਹਾਗਾ। ਕੌਣ ਹੈ? ਸੋਚ ਠੋਲੂ, ਤੇਰੀ ਕਲਾਸ ਵਿੱਚ ਪੜ੍ਹਦਾ ਸੀਗਾ, ਤੈਂ ਕਦੇ ਦੇਖਿਆ ਹੋਵੇ। ਤੇਰਾ ਦੋਸਤ, ਤੇਰਾ ਦੁਸ਼ਮਣ। ਨਹੀਂ, ਨਹੀਂ। ਠੋਲੂ ਆਪਣੇ ਆਪ 'ਤੇ ਖਿਝ ਰਿਹਾ ਸੀਗਾ, ਨਾਂ ਨਹੀਂ ਸੀ ਯਾਦ ਆ ਰਿਹਾ। ਓਕੇ, ਪਲੇ ਕਰ, ਅੱਗੇ ਦੇਖੀਏ, ਕੇਸ਼ਵ ਨੇ ਕਿਹਾ ਸੀਗਾ। ਫਿਲਮ ਚੱਲਣ ਲੱਗੀ। ਕੈਮਰਾ 10 ਮਿੰਟ ਇੱਧਰ-ਉੱਧਰ ਤੋਂ ਬਾਅਦ ਸੇਠ ਜੀਵਨ ਦਾਸ 'ਤੇ ਆਇਆ, ਜਿਸ ਤੋਂ ਕੁਝ ਡਿੱਗਿਆ ਸੀਗਾ। ਉਦੋਂ ਹੀ ਨਕਸਲਬਾੜੀਏ ਨੂੰ ਘੇਰੀ ਖੜ੍ਹੇ ਚਾਰ ਨਕਾਬਪੋਸ਼, ਹੱਥਾਂ ਵਿੱਚ ਚਿੱਟੇ ਦਸਤਾਨੇ, ਤਿੰਨ ਕੋਲ ਨਕਲੀ ਪਿਸਤੌਲ ਅਤੇ ਇੱਕ ਕੋਲ ASI ਵਾਲਾ ਡੰਡਾ ਸੀਗਾ। ਡੰਡੇ ਵਾਲੇ ਦਾ ਨਕਾਬ ਸਭ ਤੋਂ ਵੱਡਾ ਸੀਗਾ। ਲੱਗਦਾ ਏ ਇਹਨੇ ਪੱਗ ਉੱਪਰ ਨਕਾਬ ਚੜ੍ਹਾਇਆ ਹੋਇਆ ਸੀਗਾ। ਰੀਲ ਅੱਗੇ ਚਲਾਈ ਗਈ ਸੀਗੀ। ਵੱਡੀ ਨਕਾਬ ਵਾਲਾ ਸਟੇਜ ਉੱਤੇ ਉਤਰਿਆ ਸੀਗਾ। ਕੈਮਰਾ ਇੱਕ ਚੈੱਕ ਵਾਲੀ ਲਾਲ ਸ਼ਰਟ ਪਹਿਨੀ ਸਰਦਾਰ ਉੱਤੇ ਲਾਲ ਪੱਗ ਕੁਰਸੀਆਂ ਕੋਲ, ਬਿਜਲੀ ਬੰਦ, ਅੱਗੇ ਕਾਲਾ ਪਰਛਾਵਾਂ ਸੀਗਾ। ਕੇਸ਼ਵ ਦੇ ਦਿਮਾਗ ਵਿੱਚ ਲੱਖਾਂ ਘੰਟੀਆਂ ਵੱਜੀਆਂ ਸੀ। ਤਕਰੀਬਨ 5 ਵਜੇ ਚਾਂਦ ਆਫ਼ਿਸ ਤੋਂ ਛੁੱਟੀ ਕਰ ਗਈ। ਨਾ ਜਾਣੇ ਕਿਉਂ ਕੇਸ਼ਵ ਪੰਡਤ ਆਪਣੀਆਂ ਲੱਤਾਂ ਬੂਟਾਂ ਸਮੇਤ ਮੇਜ਼ 'ਤੇ ਰੱਖ ਕੇ ਬੈਠਾ ਸੀਗਾ। ਖਾਮਖਾਹ ਬੈਠਾ ਸੀਗਾ। 7 ਵਜੇ ਕਰੀਬ ਅਮਰੀਕ ਨਵੀਂ ਜਗਮਗ-ਜਗਮਗ ਕਰਦੀ ਬੁਲਟ ਮੋਟਰਸਾਈਕਲ ਲੈ ਆਇਆ ਸੀਗਾ। ਠੋਲੂ ਤੇ ਕੇਸ਼ਵ ਪੰਡਤ ਮੋਟਰਸਾਈਕਲ 'ਤੇ ਕਰਮਚੰਦ ਦੇ ਘਰੇ ਪਹੁੰਚੇ ਤਾਂ ਸਰਦੀ ਦੀ ਰਾਤ ਦੇ 7:45 ਵੀ ਡਰਾਵਣੇ ਟਾਈਮ ਦਾ ਸੰਕੇਤ ਕਰ ਰਹੇ ਸਨ। ਸੇਠ ਕਰਮਚੰਦ, ਇੱਕ ਵੱਡਾ ਬੰਗਲਾ, ਰਜਨੀਕਾਂਤ ਗੇਟ ਦੇ ਸੱਜੇ ਪਾਸੇ ਦੀ ਅੰਦਰ ਗਿਆ ਸੀਗਾ। ਕੇਸ਼ਵ ਮੋਟਰਸਾਈਕਲ ਅੰਦਰ ਲੈ ਗਿਆ ਸੀਗਾ। ਠਾਹ, ਠਾਹ, ਠਾਹ ਤਿੰਨ ਗੋਲੀਆਂ ਦੀ ਆਵਾਜ਼ ਰਾਤ ਦੇ ਸੰਨਾਟੇ ਨੂੰ ਭੰਨ ਗਈ ਸੀਗੀ। ਕੇਸ਼ਵ ਨੇ ਮੋਟਰਸਾਈਕਲ ਖੜ੍ਹਾ ਕੀਤਾ ਤੇ ਗੋਲੀਆਂ ਦੀ ਆਵਾਜ਼ ਵੱਲ ਭੱਜਿਆ। ਅਚਾਨਕ ਕੋਈ ਉਸ ਨਾਲ ਟਕਰਾਇਆ। ਪੈਂਟ ਸ਼ਰਟ ਪਾਈ ਸੀਗੀ। ਵਾਲ ਹੈਟ ਉਤਰਦੇ ਹੀ ਖੁੱਲ੍ਹ ਗਏ ਸੀਗੇ। ਯਾਨੀ ਲੜਕੀ। ਦੂਰ ਜਗ ਰਿਹਾ ਹਾਈਡਰੋਜਨ ਬਲਬ ਸੀਗਾ। ਉੱਥੇ ਬਹੁਤ ਘੱਟ ਰੋਸ਼ਨੀ ਸੀਗੀ। ਲੜਕੀ ਬਿਜਲੀ ਦੇ ਝਟਕੇ ਨਾਲ ਉੱਠੀ, ਇਹ ਤਾਂ ਜਾਂ ਉਹ ਜਾਂ। ਕੇਸ਼ਵ ਗੋਲੀ ਦੀ ਆਵਾਜ਼ ਵੱਲ ਹੀ ਵਧਦਾ ਗਿਆ ਸੀਗਾ। ਖਟ-ਖਟ ਇੱਕ ਆਦਮੀ ਧੁੰਦਲਾ ਦਿਖਾਈ ਦਿੱਤਾ, ਪਰ ਹਨੇਰਾ ਹੋਣ ਕਰਕੇ ਪਤਾ ਨਹੀਂ ਕੌਣ ਸੀਗਾ। ਉਹ ਆਦਮੀ ਸਾਹਮਣੇ ਆਇਆ। ਕੇਸ਼ਵ ਕੜਕਿਆ, "ਹੈਂਡਜ਼ ਅੱਪ।" ਠਾਹ! ਕੇਸ਼ਵ ਨੇ ਵੀ ਗੋਲੀ ਚਲਾਈ ਸੀਗੀ। "ਅਪਨ ਕੋ ਹੈਂਡਜ਼ ਅੱਪ ਬੋਲਤਾ ਹੈ, ਹਮ ਤਾਰਾ ਹੈੱਡ ਸਮਝਤਾ ਹੈ, ਹੈੱਡ ਸਿਰ ਅੱਪ, ਪਤਾ ਕਿਆ? ਤੂੰ ਕਿਆ ਬੋਲੇਗਾ? ਮੈਂ ਤੇਰੇ ਕੋ ਮਤਲਬ ਸਮਝਾਤਾ, ਹੈੱਡ is up ਮਤਲਬ ਉੱਪਰ ਸੇ ਸਿਰ ਕੋ ਕਾਟ ਕੇ ਬਾਡੀ ਕੋ ਛੋਟਾ ਕਰਨਾ ਹੈ, ਸਮਝਾ?"
ਠਾਹ! ਕੇਸ਼ਵ ਨੇ ਵੀ ਗੋਲੀ ਚਲਾ ਦਿੱਤੀ ਸੀ। ਪਿੱਛੇ ਇੱਕ ਟਿਊਬ ਚੱਲ ਰਹੀ ਸੀਗੀ। ਕੇਸ਼ਵ ਆਵਾਜ਼ ਪਹਿਚਾਨਣ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਉਸ ਆਦਮੀ ਨੇ ਬਹੁਤ ਸ਼ਰਾਬ ਪੀਤੀ ਸੀਗੀ। "ਅਭੀ ਸਮਝਾ ਨਹੀਂ, ਮੈਂ ਸਮਝਾਤਾ ਤੇਰੇ ਕੋ।" ਟਿਊਬਾਂ ਇੱਕਦਮ ਦੋ ਗੋਲੀਆਂ ਲੱਗਣ ਨਾਲ ਬੰਦ ਹੋ ਗਈਆਂ ਸੀਗੀਆਂ। ਚਾਰੇ ਪਾਸੇ ਅੰਧੇਰਾ ਹੀ ਅੰਧੇਰਾ ਸੀਗਾ। ਪਿੱਛੇ ਤੋਂ ਪਿਸਤੌਲ ਦੇ ਹੱਥੇ ਦਾ ਕੇਸ਼ਵ 'ਤੇ ਵਾਰ, ਪਰ ਪਲਟੀ ਖਾ ਕੇ ਕੇਸ਼ਵ ਨੇ ਇੱਕ ਮੁੱਕਾ ਉਸ ਆਦਮੀ ਦੇ ਜੜ ਦਿੱਤਾ ਸੀਗਾ। ਪਰ ਸਿਰ ਵਿੱਚ ਜ਼ਿਆਦਾ ਚੋਟ ਹੋਣ 'ਤੇ ਅਤੇ ਇੱਕ ਵਾਰ ਹੋਰ ਕੇਸ਼ਵ ਦੇ ਜਬਾੜੇ 'ਤੇ ਹੋਇਆ ਤੇ ਕੇਸ਼ਵ ਨੇ ਹੱਥ ਮਾਰਨ ਲਈ ਚੱਕਿਆ, ਪਰ ਚਿਹਰੇ ਤੱਕ ਪਹੁੰਚ ਨਾ ਸਕਿਆ। ਹੱਥ ਗਲ ਤੋਂ ਇੱਕ ਧਾਗੇ ਨੂੰ ਲੈਂਦਾ ਹੋਇਆ ਹੇਠਾਂ ਆ ਗਿਆ ਸੀ। ਕੇਸ਼ਵ ਬੇਹੋਸ਼ ਹੋ ਕੇ ਡਿੱਗ ਪਿਆ। ਕਾਤਲ ਭੱਜਣ ਵਿੱਚ ਸਫਲ ਹੋ ਗਿਆ। ਰਜਨੀਕਾਂਤ ਇੱਕਦਮ ਗੋਲੀਆਂ ਦੀ ਆਵਾਜ਼ ਵੱਲ ਭੱਜਾ। ਉਸਨੇ ਆਪਣੀ ਪਿਸਟਲ ਕੱਢੀ। ਡਿੱਗੇ ਪਏ ਕੇਸ਼ਵ ਦੇ ਹੱਥ ਵਿੱਚ ਕਾਤਲ ਦਾ ਲਾਕਟ ਆ ਗਿਆ ਸੀਗਾ। ਪੌਣੇ ਘੰਟੇ ਬਾਅਦ ਕੇਸ਼ਵ ਤੇ ਉੱਥੇ ਪਏ ਦਾ ਕਿਸੇ ਨੂੰ ਪਤਾ ਨਾ ਲੱਗਿਆ। ਮੋਟਰਸਾਈਕਲ ਦੀ ਨਵੀਂ ਹੋਣ ਕਰਕੇ ਕਿਸੇ ਨੂੰ ਵੀ ਕੇਸ਼ਵ ਦੀ ਆਮਦ ਦੀ ਖ਼ਬਰ ਨਹੀਂ ਸੀਗੀ। ਕੇਸ਼ਵ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਸੇਠ ਕਰਮਚੰਦ ਦੇ ਤਿੰਨ ਗੋਲੀਆਂ ਲੱਗੀਆਂ, ਜੋ 38 ਕੈਲੀਬਰ ਦੇ ਰਿਵਾਲਵਰ ਵਿੱਚੋਂ ਨਿਕਲੀਆਂ ਸਨ, ਜੋ ਸੇਠ ਕਰਮਚੰਦ ਦਾ ਹੀ ਰਿਵਾਲਵਰ ਸੀਗਾ। ਵੈਪਨ, ਕਤਲ ਕਰਨ ਲਈ ਵਰਤਿਆ ਗਿਆ ਹਥਿਆਰ, ਲਾਸ਼ ਦੇ ਕੋਲ ਸੀਗਾ, ਜਿਸ 'ਤੇ ਕੋਈ ਫਿੰਗਰਪ੍ਰਿੰਟ ਨਹੀਂ ਸਨ, ਪਰ ਉੱਥੇ ਘੁੰਗਰੂਆਂ ਦੇ ਨਾਲ-ਨਾਲ ਕੇਸ਼ਵ ਪੰਡਤ ਦਾ ਆਇਡੈਂਟੀਟੀ ਕਾਰਡ ਵੀ ਪਾਇਆ ਗਿਆ ਸੀਗਾ। ਹੁਣ ਕੇਸ਼ਵ ਥੋੜ੍ਹਾ ਨਾਰਮਲ ਹੋ ਚੁੱਕਾ ਸੀਗਾ, ਜਿਸ ਦੀ ਘੰਟਾ ਪਹਿਲਾਂ ਹਾਲਤ ਬਹੁਤ ਖਰਾਬ ਸੀਗੀ। ਲਾਸ਼ ਪੋਸਟਮਾਰਟਮ ਕਰਨ ਲਈ ਭੇਜੀ ਜਾ ਚੁੱਕੀ ਸੀ। ਮੋਨਿਕਾ ਦਾ ਰੋ-ਰੋ ਬੁਰਾ ਹਾਲ ਸੀ। ਕੇਸ਼ਵ ਅਜੇ ਸਥਿਤੀ ਭਾਂਪਦਾ ਇੰਸਪੈਕਟਰ ਕਰਨ ਸਕਸੇਨਾ ਕੋਲ ਆਇਆ ਸੀਗਾ। "ਤੂੰ ਇੱਥੇ ਕਦੋਂ ਦਾ ਹੈਂ?" "ਕਰੀਬ 8 ਵਜੇ ਦਾ," ਕੇਸ਼ਵ ਨੇ ਕਿਹਾ। "ਕਰੀਬ?" ਕਰਨ ਸਕਸੈਨਾ ਦੇ ਅੱਖਾਂ ਦੇ ਭਰਵੱਟੇ ਉੱਪਰ ਹੋ ਗਏ ਸੀ। "ਟਾਈਮ ਦਾ ਪੱਕਾ ਪਤਾ ਨਹੀਂਗਾ।" "ਗਿਰੇ ਕਦੋਂ?" "ਆਉਣ ਤੋਂ 5-10 ਮਿੰਟ ਬਾਅਦ ਹੀ।" "ਅੱਛਾ, ਹਾਂ। ਫਿਰ ਤਾਂ ਕਤਲ ਵਕਤ ਤੂੰ ਬੇਹੋਸ਼ ਨਹੀਂ ਸੀਗਾ, ਬਲਕਿ ਹੋ ਸਕਦਾ ਏ ਕਤਲ ਤੈਂ ਕੀਤਾ ਹੋਵੇ।" ਰਜਨੀਕਾਂਤ ਇੱਕਦਮ ਗਰਜਿਆ ਅਤੇ ਉੱਪਰ ਇੰਸਪੈਕਟਰ ਵੱਲ ਉਂਗਲ ਕੀਤੀ ਸੀਗੀ। ਇੰਸਪੈਕਟਰ ਠੋਲੂ ਦੀ ਉਂਗਲ ਅਜੇ ਵੀ ਉਸ ਵੱਲ ਸੀਗੀ ਜੋ ਮਿੰਟ ਹੋਣ ਵਾਲਾ ਪੂਰਾ ਹੋਣ ਵਾਲਾ ਮਿੰਟ ਅਤੇ ਹੋ ਹੀ ਜਾਂਦਾ ਅਗਰ ਮੋਨਿਕਾ ਆ ਕੇ ਠੋਲੂ ਦਾ ਹੱਥ ਹੇਠਾਂ ਨਾ ਕਰਦੀ ਤਾਂ। "ਜਿਹੜੇ ਵਰਦੀ ਦੇ ਸਿਤਾਰਿਆਂ 'ਤੇ ਰੋਅਬ ਦਿਖਾਉਨਾ ਏਂ, 2 ਮਿੰਟ ਵਿੱਚ ਲਹਿ ਜਾਣਗੇ, ਜੇ ਮਾਂ ਦਾ ਦੁੱਧ ਪੀਤਾ। ਦੁਬਾਰਾ ਬੋਲ, ਤੂੰ ਮੇਰੇ ਗੁਰੂ ਕੇਸ਼ਵ ਪੰਡਤ ਨੂੰ ਜਾਣਦਾ ਤਾਂ ਹੈਂ, ਪਰ ਚੰਗੀ ਤਰ੍ਹਾਂ ਨਹੀਂਗਾ।" ਠੋਲੂ ਦਾ ਚਿਹਰਾ ਅਤੇ ਅੱਖਾਂ ਲਾਲ ਹੋ ਗਈਆਂ ਸੀਗੀਆਂ। ਕਰਨ ਦੇ ਮੂੰਹੋਂ ਬੋਲ ਨਾ ਨਿਕਲਿਆ, ਜਿਵੇਂ ਸੱਪ ਸੁੰਘ ਗਿਆ ਹੋਵੇ। ਉਹ ਰਾਮ ਤੇ ਰਹੀਮ ਨੂੰ ਦੇਖ ਕੇ ਆਪੇ ਡਿੱਗਾ ਆਇਡੈਂਟੀਟੀ ਕਾਰਡ ਚੁੱਕ ਕੇ ਕਿਹਾ ਸੀਗਾ, "ਕੀ ਇਹ ਤੁਹਾਡਾ ਹੈ ਪੰਡਤ ਸਾਹਿਬ?" ਆਇਡੈਂਟੀਟੀ ਕਾਰਡ ਕੇਸ਼ਵ ਨੂੰ ਦਿਖਾਇਆ ਸੀ। ਕੇਸ਼ਵ ਨੇ ਕਿਹਾ, "ਨਹੀਂ, ਇਸ ਆਇਡੈਂਟੀਟੀ ਕਾਰਡ ਨੂੰ ਧਿਆਨ ਨਾਲ, ਪੂਰੀ ਤਸੱਲੀ ਨਾਲ ਥਾਣੇ ਵਿੱਚ ਬੈਠ ਕੇ ਚੈੱਕ ਕਰਕੇ ਫਿਰ ਪੁੱਛਣ ਆਇਓ।" ਠੋਲੂ ਨੇ ਕਹਾਣੀ ਸਿਰੇ ਹੀ ਲਾ ਦਿੱਤੀ ਸੀਗੀ। ਕੇਸ਼ਵ ਨੂੰ ਥਾਣੇ ਬੁਲਾਇਆ ਗਿਆ। ਪੰਡਤ ਤੇ ਰਜਨੀਕਾਂਤ ਦੋ ਅਲੱਗ-ਅਲੱਗ ਕੁਰਸੀਆਂ ਅਤੇ ਕਰਨ ਸਕਸੈਨਾ ਸਾਹਮਣੇ ਵੱਡੇ ਮੇਜ਼ ਦੇ ਪਿੱਛੇ ਪਈ ਕੁਰਸੀ ਦੇ ਵਿੱਚ ਵੜਿਆ ਬੈਠਾ ਸੀਗਾ। ਪਿੰਨ ਡਰਾਪ ਸਾਇਲੈਂਸ, ਪੂਰੀ ਸ਼ਾਂਤੀ ਸੀਗੀ। ਉਸ ਕਮਰੇ ਦੀ ਚੁੱਪ ਨੂੰ ਕੇਸ਼ਵ ਪੰਡਤ ਨੇ ਹੀ ਤੋੜਿਆ ਸੀਗਾ। ਉਸ ਨੇ ਸਿਗਰਟ ਪੈਕਟ ਵਿੱਚੋਂ ਸਿਗਰਟ ਮੂੰਹ ਵਿੱਚ ਵਾੜੀ ਅਤੇ ਪੈਕਟ ਦੇ ਵਿੱਚ ਹੀ ਲਾਈਟਰ ਨਾਲ ਫੋਰਸਕੇਅਰ ਨੂੰ ਸੁਲਗਾਇਆ ਅਤੇ ਪੈਕਟ ਨੂੰ ਕਰਨ ਵੱਲ ਕਰ ਦਿੱਤਾ ਸੀਗਾ। "ਲਓਗੇ?" ਕਰਨ ਸਕਸੈਨਾ ਨੇ ਅਣਮੰਨੇ ਢੰਗ ਨਾਲ ਪੈਕਟ ਲੈ ਕੇ ਸਿਗਰਟ ਸੁਲਗਾ ਕੇ ਵਾਪਸ ਕੇਸ਼ਵ ਪੰਡਤ ਨੂੰ ਫੜਾ ਦਿੱਤੀ ਸੀਗੀ। "Thank you." Keshav ਪੰਡਤ ਨੇ ਹੀ ਇੱਕ ਵਾਰ ਪਏ ਹੋਏ ਸੰਨਾਟੇ ਨੂੰ ਭੰਨਿਆ ਸੀਗਾ। "Thank you, ਸ਼ੁਕਰੀਆ, ਧੰਨਵਾਦ, ਬੋਲੀਏ ਕੀ ਸੇਵਾ ਕਰੀਏ?" ਇਹ ਸ਼ਬਦ ਤਾਂ ਮਾਈ ਬਾਪ ਨੂੰ ਕਹਿਣੇ ਚਾਹੀਦੇ ਸਨ, ਰਜਨੀਕਾਂਤ ਨੇ ਕਰਨ ਸਕਸੈਨਾ ਵੱਲ ਹੱਥ ਕਰਕੇ ਕਿਹਾ ਸੀਗਾ। ਉਹ ਵੀ ਕਹੂਗਾ, "ਜਮੂਰੇ ਸਾਹਿਬ, ਪਹਿਲਾਂ ਮੈਂ।" ਕਰਨ ਸਕਸੈਨਾ ਨੇ ਬੋਲਣਾ ਸ਼ੁਰੂ ਕੀਤਾ ਸੀਗਾ ਕਿ ਰਜਨੀਕਾਂਤ ਨੇ ਆਪਣੀ ਲੱਤ ਵਿੱਚ ਫਿਰ ਫਸਾ ਦਿੱਤੀ ਸੀਗੀ। "ਜਮੂਰੇ ਸਾਹਿਬ ਨਹੀਂ, ਠੋਲੂ ਸਾਹਿਬ, ਸਮਝੇ? ਸਿੱਕਾ 5 ਵਾਲਾ, 5 ਸਾਲ ਦੀ ਗਰੰਟੀ ਵਾਲਾ ਠੋਲੂ। ਨਜਾਇਜ਼ ਗੱਲ ਕਹਿਣੇ ਵਾਲੇ ਨੂੰ ਠੋਲੂ ਨਾਲ ਜੀਭ ਖੋਲੂ।" "ਬੱਸ ਕਰੋ ਜ਼ਮੂਰੇ।" "ਸੌਰੀ ਠੋਲੂ ਸਾਹਿਬ।" ਕਰਨ ਸਕਸੈਨਾ ਫਿਰ ਕੇਸ਼ਵ ਵੱਲ ਮੂੰਹ ਕਰਕੇ ਬੋਲਿਆ ਸੀ। "ਤੁਹਾਡਾ ਅਸਲੀ ਆਈਡੀ ਕਾਰਡ ਕਿੱਥੇ ਹੈ?" "ਮੇਰੀ ਜੇਬ ਵਿੱਚ ਹੈ," ਕੇਸ਼ਵ ਨੇ ਆਰਾਮ ਨਾਲ ਕਿਹਾ। "ਦਿਖਾਓਗੇ?" ਕੇਸ਼ਵ ਨੇ ਜੇਬ ਵਿੱਚ ਹੱਥ ਪਾ ਕੇ ਕਰਨ ਸਕਸੈਨਾ ਨੂੰ ਆਈਡੀ ਕਾਰਡ ਦਿੱਤਾ ਤੇ ਬੋਲਿਆ, "ਪਰ ਤੁਹਾਡਾ ਆਈਡੀ ਕਾਰਡ ਤੁਹਾਡੇ ਕੋਲ ਪਹੁੰਚ ਗਿਆ ਜਾਂ ਨਹੀਂ?" ਉਹ ਜੋਗਤਾ ਦੀ ਲਾਸ਼ ਕੋਲ ਪਿਆ ਸੀਗਾ। "ਇਹ ਤਾਂ ਹੱਥਾਂ ਦੀ ਸਫਾਈ ਕਰਕੇ ਉੱਥੋਂ ਨਹੀਂ ਮਿਲਿਆਗਾ, ਪਰ ਅਗਰ ਮੈਂ ਨਾ ਚੁੱਕਦਾ ਤਾਂ ਤੁਸੀਂ ਇਸ ਵਕਤ ਸਾਡੇ ਸਾਹਮਣੇ ਦੀ ਬਜਾਏ ਪਤਾ ਨਹੀਂ ਅਦਾਲਤ ਵਿੱਚ ਜਾਂ ਲਾਕਅਪ ਵਿੱਚ ਹੁੰਦੇ ਸੀਗੇ।" ਕਰਨ ਸਕਸੈਨਾ ਗੜਬੜਾਇਆ ਸੀਗਾ। ਕੇਸ਼ਵ ਨੇ ਆਪਣੀ ਚਾਲ ਪਹਿਲਾਂ ਚੱਲੀ ਕਿਉਂਕਿ ਉਸ ਦਾ ਆਈਡੀ ਕਾਰਡ ਕਰਮਚੰਦ ਦੀ ਲਾਸ਼ ਦੇ ਕੋਲ ਪਿਆ ਸੀਗਾ। ਉਹ ਕਤਲ ਦਾ ਇਲਜ਼ਾਮ ਉਸ 'ਤੇ ਲਗਾ ਸਕਦਾ ਸੀਗਾ। ਕਰਨ ਸਕਸੈਨਾ ਨੇ ਕੇਸ਼ਵ ਦਾ ਸ਼ਨਾਖ਼ਤੀ ਕਾਰਡ ਦੇਖਿਆ, ਬਿਲਕੁਲ ਦਰੁਸਤ ਸੀਗਾ। ਫਿਰ ਸਕਸੈਨਾ ਨੇ ਆਪਣੀ ਵਰਦੀ ਦੀਆਂ ਸਾਰੀਆਂ ਜੇਬਾਂ ਦੀ ਤਲਾਸ਼ੀ ਲਈ। ਆਇਡੈਂਟੀ ਕਾਰਡ ਗਾਇਬ। ਕਰਨ ਗੜਬੜਾ ਗਿਆ ਸੀਗਾ। ਆਪਣੀ ਕੁਰਸੀ ਤੋਂ ਉੱਠਿਆ, ਫਿਰ ਜੇਬਾਂ ਫੋਲੀਆਂ, ਪਰ ਕਾਰਡ ਨਹੀਂ ਮਿਲਿਆ ਸੀਗਾ। ਕੇਸ਼ਵ ਨੇ ਆਰਾਮ ਨਾਲ ਆਪਣਾ ਆਈਡੀ ਕਾਰਡ ਕਰਨ ਤੋਂ ਲੈ ਕੇ ਬੋਲਿਆ, "ਬੈਠੋ ਪਰਵਰਦੀਗਾਰ, ਮਾਈ ਬਾਪ ਲੱਗਦੇ ਐ ਪਹੁੰਚਿਆ ਨਹੀਂਗਾ। ਚਲੋ ਖੈਰ, ਤੁਸੀਂ ਬੈਠੋ।" ਕੇਸ਼ਵ ਜ਼ਿਆਦਾਤਰ ਕਰਨ ਸਕਸੈਨਾ ਨੂੰ ਮਾਈ ਬਾਪ ਹੀ ਮੰਨਦਾ ਸੀਗਾ। ਕਰਨ ਬੈਠ ਗਿਆ ਸੀਗਾ। ਉਸ ਨੂੰ ਇੰਜ ਲੱਗਾ ਜਿਵੇਂ ਸਾਹਮਣੇ ਜਮਦੂਤ ਆਏ ਹੋਣ ਅਤੇ ਉਸ ਦੇ ਪ੍ਰਾਣ ਨਾਲ ਲੈ ਗਏ ਹੋਣ। "ਮਾਈ ਬਾਪ, ਕਾਰਡ ਮੈਂ ਅਰਜੁਨ ਸਿੰਘ ਜੀ ਨੂੰ ਫੜਾ ਦਿੱਤਾ ਸੀਗਾ, ਤੁਹਾਡੇ ਕੋਲ ਪਹੁੰਚ ਜਾਵੇਗਾ।" ਕਰਨ ਤੋਂ ਕੁਝ ਨਾ ਬੋਲਿਆ ਗਿਆ। "ਬਰਖੁਰਦਾਰ, ਤੂੰ ਵੀ ਤੇ ਬੀ.ਏ. ਸ਼ਹੀਦ ਊਧਮ ਸਿੰਘ ਕੋ-ਐਜੂਕੇਸ਼ਨ ਵਿੱਚ ਕਾਲਜ ਕੀਤੀ ਹੈ। ਜੋਗਤਾ ਤੇਰੇ ਨਾਲ ਪੜ੍ਹੀ ਹੈ। ਭਾਵ ਤੂੰ ਵੀ ਤਾਂ ਉਸ ਦੀ ਕਲਾਸ ਵਿੱਚ ਸੀਗਾ ਅਤੇ ਮਨੋ-ਮਨੀ ਤੂੰ ਵੀ ਜੋਗਤਾ ਨੂੰ ਪਿਆਰ ਕਰਦਾ ਸੀਗਾ। ਫਿਰ ਤੂੰ ਟੈਸਟ ਦੇ ਕੇ ਚੈੱਕ ਅਤੇ ਜੈਕ ਲਾ ਕੇ ਸਬ ਇੰਸਪੈਕਟਰ ਬਣ ਗਿਆ ਏਂ। ਤੇਰੀ ਉੱਪਰ ਤੱਕ ਪਹੁੰਚ ਨੇ ਤੈਨੂੰ ਇੰਸਪੈਕਟਰ ਬਣਾ ਦਿੱਤਾ ਹੈ ਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਤੂੰ ਜੋਗਤਾ ਨੂੰ ਮਿਲਿਆ ਵੀ ਸੀਗਾ। ਲੁਧਿਆਣੇ ਤੋਂ ਜੋਗਤਾ ਜੋ ਕਿ PhD ਕਰਨ ਲੱਗ ਗਈ ਸੀ ਅਤੇ ਵਾਰ ਨੂੰ ਆਉਂਦੀ ਸੀਗੀ ਤਾਂ ਤੂੰ ਵੀ ਉਸ ਦੇ ਘਰ ਜੋਗਤਾ ਨੂੰ ਮਿਲਦਾ ਅਤੇ ਤੇਰਾ ਜੀਅ ਲੱਗ ਜਾਂਦਾ ਅਤੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਸੀ।" ਰਜਨੀਕਾਂਤ ਦੇ ਬੋਲੇ ਸ਼ਬਦ ਧਮਾਕੇ ਹੀ ਕਰਦੇ ਜਾ ਰਹੇ ਸਨ। ਕਰਨ ਸਕਸੈਨਾ ਠੋਲੂ ਵੱਲ ਬਿਟਰ-ਬਿਟਰ ਦੇਖ ਰਿਹਾ ਸੀਗਾ। ਰਜਨੀਕਾਂਤ ਨੇ ਆਪਣੇ ਬਰਾਂਡ ਦਾ ਵਿਲਜ਼ ਨੇਵੀ ਕੱਟ ਡੱਬੀ 'ਚੋਂ ਕੱਢਿਆ ਅਤੇ ਵਗਾਹ ਕੇ ਮੂੰਹ ਵਿੱਚ ਮਾਰਿਆ, ਜੋ ਠੋਲੂ ਦੇ ਬੁੱਲ੍ਹਾਂ ਵਿੱਚ ਜਾ ਫਸਿਆ ਸੀਗਾ। ਫਿਰ ਮਾਚਿਸ ਦੀ ਤੀਲੀ ਕੱਢ ਕੇ ਮਾਚਿਸ ਦਾ ਪੋਟਾਸ਼ ਵਾਲਾ ਪਾਸਾ ਮਾਰਿਆ ਸੀਗਾ। ਤੀਲੀ ਜਲੀ ਅਤੇ ਸਿਗਰਟ ਸੁਲਗਾਇਆ ਅਤੇ ਮਾਚਿਸ ਨੂੰ ਅੰਗੂਠੇ ਅਤੇ ਪਹਿਲੀ ਉਂਗਲ 'ਤੇ ਰੱਖ ਕੇ ਟਣਕਾ ਮਾਰਿਆ ਸੀਗਾ। ਕਰਨ ਡਰ ਕੇ ਪਿੱਛੇ ਨੂੰ ਹੋ ਗਿਆ ਸੀਗਾ, ਪਰ ਡੱਬੀ ਠੋਲੂ ਦੀ ਸ਼ਰਟ ਵਾਲੀ ਜੇਬ ਵਿੱਚ ਚੁੱਭੀ ਮਾਰ ਗਈ ਸੀਗੀ। ਕਰਨ ਸਕਸੈਨਾ ਨੂੰ ਠੋਲੂ ਇੱਕ ਤਰ੍ਹਾਂ ਦਾ ਮਿਰੇਕਲ, ਅਜੂਬਾ ਲੱਗਣ ਲੱਗਿਆ ਸੀਗਾ। ਕੇਸ਼ਵ ਨੇ ਵੀ ਹੈਰਾਨੀ ਨਾਲ ਰਜਨੀਕਾਂਤ ਵੱਲ ਦੇਖਿਆ ਸੀ। "ਗੁਰੂ ਜੀ, ਕਰਨ ਦਾ ID card Arjun ਨੇ ਮੈਨੂੰ ਦੇ ਦਿੱਤਾ ਸੀਗਾ।" "ਵਾਹ, ਮਿਸਟਰ ਜ਼ੀਰੋ ਬਰਾਂਡ," ਕੇਸ਼ਵ ਬੋਲਿਆ ਸੀਗਾ। "ਹੁਣ ਦੱਸੋ ਸਕਸੈਨਾ ਸਾਹਬ, ਕਿਵੇਂ ਯਾਦ ਕੀਤਾ ਏ ਮੈਨੂੰ ਅਤੇ ਮੇਰੇ ਗੁਰੂ ਜੀ ਨੂੰ?" ਰਜਨੀਕਾਂਤ ਹੁਣ ਆਰਾਮ ਨਾਲ ਬੋਲਿਆ ਸੀਗਾ, "ਇਹੀ ਪੁੱਛਣ ਲਈ ਕਿ ID card, ਮੇਰਾ ਮਤਲਬ ਆ ID card, ਨਹੀਂ ਨਹੀਂ, ਘੁੰਗਰੂ ਕਰਕੇ, ਬੱਸ ਉਂਜ ਹੀ ਬੁਲਾਇਆ ਸੀਗਾ ਮਿਸਟਰ ਰਜਨੀਕਾਂਤ ਜੀ।" "ਫੜ ਲਓ ਭੂੰਡ ਦੇ ਕੰਨ, ਖੋਦਿਆ ਚੂਹਾ," ਉੱਪਰ ਨੂੰ ਹੱਥ ਕਰਕੇ ਕਿਹਾ। ਫਿਰ ਹੱਥ ਹੇਠਾਂ ਵੱਲ ਜ਼ਮੀਨ ਤੋਂ 2 ਇੰਚ ਦੇ ਫਾਸਲੇ ਕਰਕੇ ਕਿਹਾ ਸੀਗਾ, "ਨਿਕਲਿਆ ਪਹਾੜ।" ਜਿੰਨਾ ਛੋਟਾ ਜਿਹਾ, ਇੰਨਾ ਛੋਟਾ ਜਿਹਾ ਕਸ਼ ਲਾ ਕੇ ਸੱਜੇ ਹੱਥ ਦੀ ਉਂਗਲ ਤੇ ਅੰਗੂਠੇ ਨੂੰ 1 ਸੈਂਟੀਮੀਟਰ ਦੀ ਦੂਰੀ ਕਰਕੇ ਕਿਹਾ ਸੀਗਾ। ਕੇਸ਼ਵ ਮੁਸਕਰਾਇਆ ਸੀਗਾ। "ਹੁਣ ਆਗਿਆ ਹੈ ਜਾਣ ਦੀ?" ਰਜਨੀਕਾਂਤ ਨੇ ਉੱਠਦੇ ਹੋਏ ਕਿਹਾ ਸੀਗਾ। "ਬਿਲਕੁਲ ਜਨਾਬ," ਕਰਨ ਨੇ ਉੱਠਦੇ ਕਿਹਾ। ਕੇਸ਼ਵ ਵੀ ਉੱਠਿਆ ਸੀਗਾ। "ਹਾਂ ਮਾਈ ਬਾਪ, ਇੱਕ ਹੋਰ ਗੱਲ, ਤੁਸੀਂ 5 ਮਾਰਚ ਨੂੰ, ਜਿਸ ਦਿਨ ਯੋਗਿਤਾ ਦਾ ਕਤਲ ਹੋਇਆ ਏ, 12:20 'ਤੇ ਆਏ ਸੀਗੇ। ਪਰ ਇੰਨੇ ਘਰੇਲੂ ਰਿਸ਼ਤੇਦਾਰ ਦੇ ਵਿਆਹ ਹੋਵੇ ਤੇ ਤੁਸੀਂ ਨਾ ਜਾਓ, ਇਹ ਬੜੀ ਹੈਰਾਨੀ ਦੀ ਗੱਲ ਹੈ। ਤੁਸੀਂ 12 ਵਜੇ ਅਗਰ ਵਿਆਹ।" ਠੋਲੂ ਦੀ ਗੱਲ ਕੱਟ ਕੇ ਕਰਨ ਸਕਸੈਨਾ ਬੋਲਿਆ ਸੀ, "ਇਹ ਮੇਰਾ ਜ਼ਾਤੀ ਮਾਮਲਾ ਹੈ, ਮੈਂ।" ਠੋਲੂ ਫਿਰ ਵਿੱਚ ਦੀ ਬੋਲਿਆ ਸੀਗਾ, "ਠੀਕ ਹੈ, ਇਹ ਤੇਰਾ ਜ਼ਾਤੀ ਮਾਮਲਾ ਹੈ, ਪਰ ਮੈਂ ਇਹ ਮੰਨ ਕੇ ਕਹਿਨਾਂ, ਅਗਰ ਤੂੰ 12 ਵਜੇ ਆਪਣਾ ਕੰਮ ਕਰਕੇ, ਆਪਣੀ ਵਰਦੀ ਪਹਿਨ ਕੇ 12:15 ਵਜੇ ਥਾਣੇ ਹਰਗਿਜ਼ ਨਹੀਂ ਪਹੁੰਚ ਸਕਦਾਗਾ।" "ਤੇਰਾ ਮਤਲਬ ਕੀ ਹੈ? ਅਨਪੜ੍ਹ ਗਵਾਰਾਂ ਵਾਂਗ ਮੈਂ ਤੂੰ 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 ਕਰਕੇ ਬੋਲ ਰਿਹਾ ਹਾਂ ਅਤੇ ਯੋਗਿਤਾ ਦਾ ਕਤਲ ਮੇਰੇ ਸਿਰ ਮੜ੍ਹ ਰਿਹਾ ਹੈਂ?" "ਮੈਂ ਕਿਹਾ ਸੀਗਾ ਮੰਨ ਲਵੋ, ਅਸੀਂ ਤਾਂ ਆਪਣੇ ਆਪ 'ਤੇ ਵੀ ਸ਼ੱਕ ਕਰਦੇ ਹਾਂ, ਕਿਹਾ ਸੀਗਾ। ਪਰ ਜੋ ਮੇਰੇ ਪਿੱਛੇ 4 ਸਾਲਾਂ ਦੀ ਡਿਟੇਲ ਮੈਨੂੰ ਦਿੱਤੀ ਹੈ, ਉਸ ਵਿੱਚ ਤੈਂ ਮੰਨ ਲਵੋ ਨਹੀਂ ਕਿਹਾ ਗਾ। ਜੋ ਗੱਲਾਂ ਕਹੀਆਂ, ਉਹਨਾਂ ਦਾ ਸਬੂਤ ਪੇਸ਼ ਕਰ। ਲੈ ਹੁਣ ਲੈ।" ਮੇਜ਼ ਉੱਪਰ ਹੀ ਸਟੰਪ ਪੈਡ ਚੱਕ ਕੇ ਇੱਕ ਕਾਗਜ਼ 'ਤੇ ਅੰਗੂਠਾ ਲਾ ਲੈ ਅੰਗੂਠਾ। "ਮੈਂ ਕਿਉਂ ਲਾਵਾਂ?" ਕਰਨ ਨੇ ਜ਼ੋਰ ਲਾ ਕੇ ਕਿਹਾ। ਤਦ ਹੀ ਤਿੰਨਾਂ ਸਿਪਾਹੀਆਂ ਕਮਰੇ 'ਚ ਆ ਗਏ ਸੀਗੇ। "ਫਰੀਦਾ ਜੇ ਤੂੰ ਅਲਫ਼ ਲਤੀਫ਼, ਕਾਲੇ ਲੇਖਾਂ ਨਾ ਲੇਖ," ਰਜਨੀਕਾਂਤ ਕਹਿੰਦਾ ਬਾਹਰ ਵੱਲ ਨੂੰ ਚੱਲ ਪਿਆ ਤੇ ਫਿਰ ਬੋਲਿਆ, "ਆਓ ਗੁਰੂ ਜੀ, ਇਹਨਾਂ ਦਿਲਾਂ ਵਿੱਚ ਨਹੀਂ ਮੇਲ ਤੇ ਨਾ ਇਹਨਾਂ ਤਿਲਾਂ ਵਿੱਚ ਤੇਲ ਆ।" ਕੇਸ਼ਵ ਅਤੇ ਠੋਲੂ ਬਾਹਰ ਆ ਗਏ ਸੀ। ਕੇਸ਼ਵ ਨੇ ਪੁੱਛਿਆ, "ਕਰਨ ਬਾਰੇ ਕਿਵੇਂ ਜਾਣਿਆ ਆ?" "ਕੱਲ੍ਹ ਰਾਤ ਰਾਕੇਸ਼ ਦੀ ਫੈਕਸ ਆਈ ਸੀਗੀ, ਮੈਂ ਪੜ੍ਹ ਲਈ। ਸਵੇਰੇ ਦੇਣੀ ਸੀਗੀ, ਉਦੋਂ ਤੁਸੀਂ ਹੈ ਨਹੀਂ ਸੀਗੇ, ਸੋ ਫੈਕਸ ਪੜ੍ਹ ਕੇ ਚਾਂਦ ਨੂੰ ਦੇ ਆਇਆ ਸੀਗਾ।"